ਜਦੋਂ ਦੀ 4-5 ਵਜੇ ਦੀ ਪਹੁ ਫੁੱਟੀ ਆ, ਉਦੋਂ ਦੇ ਪੰਛੀਆਂ ਦਾ ਪੂਰਾ ਚਚੋਲੜ ਇਹਨਾਂ ਦਰਖਤਾਂ ਤੇ ਸੁਣੀ ਜਾਂਦਾ। ਆਹ ਹੋਮ ਸਟੇ ਦੇ ਵਿੱਚ ਆਪਣਾ ਰਾਤ ਦਾ ਟਿਕਾਣਾ ਸੀ। ਇੱਧਰ ਉਹ ਕਮਰੇ ਨੇ ਜਿੱਥੇ ਰਹੇ ਆ ਲੋਕ ਆ ਕੇ, ਪਰ ਕਮਰੇ ਸਾਰੇ ਭਰੇ ਹੋਏ ਸੀ, ਤਾਂ ਕਰਕੇ ਇਹਨਾਂ ਨੇ ਕਮਰੇ ਤਾਂ ਨਹੀਂ ਮਿਲਿਆ, ਇੱਕ ਥਾਂ ਮਿਲ ਗਈ ਸੀ ਜਿੱਥੇ ਟੈਂਟ ਲਾ ਲਿਆ ਸੀ। ਬੁਰਸ਼ ਬਰਸ਼ ਦਾ ਕੰਮ ਨਿਬੇੜਿਆ। ਆਹ ਇੱਕ ਪਲੱਗ ਮਿਲ ਗਿਆ ਸੀ, ਇੱਥੇ ਆਪਦਾ ਪਾਵਰ ਬੈਂਕ ਫੁੱਲ ਕਰ ਲਿਆ। ਆਪਾਂ ਇੰਡੀਆ ਤੋਂ 2.5 ਘੰਟੇ ਪਿੱਛੇ ਆ। ਇਧਰਲਾ ਪਾਸਾ ਜਿੱਥੇ ਹੁਣ ਖੜੇ ਆ, ਇਹ ਧਰਤੀ, ਉਹ ਸਮੇਂ ਦਾ ਫਰਕ ਹੈਗਾ ਉਧਰੋਂ ਉਧਰ ਹੀ। ਤੰਬੂ ਇਕੱਠਾ ਕਰਦੇ ਆ, ਸੰਦ ਬੈੜਾ ਚੱਕਦੇ ਆ ਤੇ ਆਪਾਂ ਨਵੇਂ ਰਾਹਾਂ ਤੇ ਪੈਂਦੇ ਆ, Africa ਦੇ ਹੋਰ ਰੰਗ ਦੇਖਦੇ ਆ। World cycle tour, save environment, save planet ਤੇ ਸਟੇ ਫਿਟ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 3 ਅਕਤੂਬਰ ਸਾਲ 2024 ਤੇ ਆਪਾਂ ਖੜੇ ਹਾਂ ਦੇਸ਼ ਇਥੋਪੀਆ। ਇਥੋਪੀਆ ਦੇ ਅਦੀਸ ਬਾਬਾ ਰਾਜਧਾਨੀ ਤੋਂ 60 ਕਿਲੋਮੀਟਰ ਦੂਰ ਆ ਇਸ ਜਗ੍ਹਾ ਤੇ ਆ ਕੇ ਰਹੇ ਸੀ। ਇਸ ਜਗ੍ਹਾ ਦਾ ਨਾਂ ਸੀ ਲੈਮਨ। ਅੱਜ ਲੈਮਨ ਤੋਂ ਆਪਾਂ ਅੱਗੇ ਨੂੰ ਵਧਾਂਗੇ। ਅੱਜ ਦਾ ਮਿੱਥਿਆ ਵੀ 75 ਕਿਲੋਮੀਟਰ ਜਾਵਾਂਗੇ, ਕਿਉਂਕਿ ਇਹ ਪੱਧਰ ਨਹੀਂ ਹੈਗਾ, ਇਹ ਐਂ ਜੇ ਆਉਂਦਾ ਸਾਰਾ ਹੀ। ਜਦੋਂ ਐਂ ਜੇ ਆਉਂਦਾ ਤਾਂ ਫਿਰ ਉਦੋਂ ਜ਼ੋਰ ਲੱਗਦਾ ਚੜ੍ਹਾਈਆਂ ਤੇ, 5 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਰਹਿ ਜਾਂਦੀ ਸਾਈਕਲ ਦੀ। ਤੇ 75 ਕਿਲੋਮੀਟਰ ਅੱਜ ਕੱਢ ਕੇ ਵਾਟ ਬੁਤਾਰੀਜਾ ਇਹੋ ਜਿਹੀ ਜਗ੍ਹਾ, ਉੱਥੇ ਪਹੁੰਚਾਂਗੇ, ਉੱਥੇ ਰਾਤ ਰਵਾਂਗੇ। ਦੇਖਦੇ ਹਾਂ ਮਾਹੌਲ ਆਪਾਂ ਇਥੋਪੀਆ ਦੇ ਨੇ ਇਹਨਾਂ ਸੋਹਣੇ ਰੰਗਾਂ ਨੂੰ। ਹੋਮ ਸਟੇ ਤੇ ਇੱਕ ਦੋ ਬ੍ਰੈਡ ਮਿਲ ਗਏ ਸੀ, ਉਹ ਖਾ ਕੇ ਹੁਣ ਚੱਲਦੇ ਆਂ ਆਪਾਂ ਇੱਧਰ ਨੂੰ ਅਗਲੇ ਸਫ਼ਰਾਂ ਤੇ। 75 ਕਿਲੋਮੀਟਰ ਬੁਤਾਰੀਜ਼ਾ। ਜਦੋਂ ਇੱਥੇ ਪਿੰਡਾਂ ਚੋਂ ਬਾਹਰ ਨਿਕਲ ਆਉਣੇ ਆ, ਉਦੋਂ ਮਾੜਾ ਜਿਹਾ ਸਹੀ ਲੱਗਦਾ ਮਾਹੌਲ। ਮਾਹੌਲ ਤਾਂ ਚੱਲ ਉੱਥੇ ਵੀ ਸਹੀ ਹੁੰਦਾ, ਪਰ ਉੱਥੇ ਵੀ ਹਰੇਕ ਬੰਦਾ ਤੁਹਾਡੇ ਵੱਲ ਹੀ ਦੇਖ ਰਿਹਾ ਹੁੰਦਾ। ਤੇ ਜਿਹੜੇ ਸ਼ਹਿਰਾਂ ਵਾਲੇ ਨੇ, ਖੜਕਾ ਬਾਹਲਾ ਹੁੰਦਾ ਯਾਰ ਇੱਥੇ।
ਜਿਹੜੇ ਸ਼ਹਿਰਾਂ ਵਾਲੇ ਆ, ਉਹ ਤਾਂ ਇੰਟਰਨੈਟ ਚਲਾਉਂਦੇ ਰਹਿੰਦੇ, ਸਕਰੋਲ ਕਰਦੇ ਰਹਿੰਦੇ ਆ। ਉੱਥੇ ਸਗੋਂ ਦੀ ਕਹਿੰਦੇ ਰਹਿੰਦੇ ਸੀ ਵੀ "You are from India, you are Sikh", ਉਹ ਜਾਣਦੇ ਨੇ। ਇੱਥੇ ਨਹੀਂ ਜਾਣਦੇ। ਇੱਥੇ ਕੱਲ੍ਹ ਇੱਕ ਟੱਕਰਿਆ, ਉਹ ਮੈਨੂੰ ਕਹਿੰਦਾ "Your hair style is", ਕਹਿੰਦਾ ਵੀ ਡਿਫਰੈਂਟ, ਕਹਿੰਦਾ ਤੇਰਾ ਹੇਅਰ ਸਟਾਈਲ ਬਹੁਤ ਸੋਹਣਾ, ਵੱਖਰੀ ਤਰ੍ਹਾਂ ਦਾ ਇਹ। ਸੋ ਇਹ ਪਤਾ ਨਹੀਂ ਹੈਗਾ। ਪਿੱਛੇ ਇੱਥੇ ਆਪਾਂ ਨੂੰ ਦਿਸਦੀ ਜਾਂਦੀ ਇੱਕ ਮਸਜਿਦ, ਮਸਜਿਦ ਨੂੰ ਲਿਖਿਆ ਹੋਇਆ ਮਸਜਿਦਾ। ਸਵੇਰੇ 5 ਵਜੇ ਮਸਜਿਦਾਂ 'ਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਤੇ ਉਦੋਂ ਇਹਨਾਂ ਨੇ ਤੜਕੇ ਸੰਦੇਹਾ ਠਾ ਦਿੰਦੇ ਨੇ। ਤੇ ਹੌਲੀ ਹੌਲੀ ਵਧ ਰਹੇ ਹਾਂ। ਇਹ ਚੋਂ ਲੈਮਨ ਚੋਂ ਨਿਕਲਦਿਆਂ ਹੀ ਤਿੱਖੀ ਚੜ੍ਹਾਈ ਸ਼ੁਰੂ ਹੋ ਜਾਂਦੀ ਆ। ਫਿਰ ਉਤਰਾਂਗੇ, ਫਿਰ ਚੜਾਂਗੇ, ਬਸ ਇਸੇ ਤਰ੍ਹਾਂ ਅੱਜ ਦਾ ਸਫ਼ਰ ਆਪਣਾ ਸੋਹਣਾ ਰਹੂਗਾ। ਬੱਦਲਵਾਈ ਸੀ, ਹੁਣ ਧੁੱਪ ਨਿਕਲੀ ਮਾੜੀ ਜਿਹੀ। ਲੋਕਾਂ ਤੋਂ ਦੂਰ ਆ ਕੇ ਆਪਾਂ ਨੂੰ ਇਥੋਪੀਆ ਦੇ ਇਹੋ ਜਿਹੇ ਰੰਗ ਦਿਸਣੇ ਸ਼ੁਰੂ ਹੋ ਜਾਂਦੇ ਆ। ਉਹੀ ਦੂਰ ਤੱਕ ਬੀਜੀਆਂ ਹੋਈਆਂ ਫਸਲਾਂ, ਖਾਲੀ ਰਾਹ। ਜਿਵੇਂ ਜਿਵੇਂ ਇੱਧਰ ਨੂੰ ਜਾਂਦੇ ਹਾਂ, ਉਵੇਂ ਉਵੇਂ ਆਵਾਜਾਈ ਹੋਰ ਘਟੀ ਜਾਂਦੀ ਆ। ਤੇ ਕਦੇ ਕਦੇ ਸੜਕ ਤੇ ਮੈਂ ਇਕੱਲਾ ਹੋ ਜਾਂਦਾ ਤੇ ਕਦੇ ਕਦੇ ਟ੍ਰੈਫਿਕ ਟੱਕਰਦੀ ਆ, ਕਿਉਂਕਿ ਟਰੱਕ ਆਉਂਦੇ ਉਧਰੋਂ ਤੇ ਜਾਂ ਅਰਬਾ ਮਿੰਚਾਂ ਵੱਲੋਂ ਜਿਹੜੀਆਂ ਲੰਮੀਆਂ ਬੱਸਾਂ ਚੱਲਦੀਆਂ ਦੂਰੋਂ, ਸੈਮੀ ਸਲੀਪਰ ਜੀਆਂ, ਉਹ ਮਿਲਦੀਆਂ ਨੇ। ਬਾਕੀ ਠੀਕ ਆ ਮਾਹੌਲ। ਐਵੇਂ ਦਾ ਸਫ਼ਰ ਚੱਲਦਾ ਇਹਨਾਂ ਰਾਹਾਂ ਤੇ। ਉਹ ਸਾਹਮਣੇ ਫਿਰ ਟਿੱਬਾ, ਵਿਚਕਾਰ ਆ ਡੂੰਘਾਈ ਆਊਗੀ। ਇਹੋ ਜਿਹੀ ਜਦੋਂ ਹੁੰਦੀ ਹੈ ਇਹ ਟ੍ਰੇਨ, ਇਹੋ ਜਿਹਾ ਹੁੰਦਾ ਰਾਹ, ਇਹੋ ਜਿਹਾ ਹੁੰਦਾ, ਤਾਂ ਸਾਈਕਲ ਦੀ ਸਪੀਡ ਘੰਟੇ ਦੇ ਵਿੱਚ 8 ਕਿਲੋਮੀਟਰ ਵਾਟ ਨਿਬੜਦੀ ਆ, ਕਿਉਂਕਿ ਇਹ ਉੱਤਰ ਮਿੰਟ 'ਚ ਹੀ ਜਾਣਾ ਇਹਨੇ, ਤਾਂ ਚੜ੍ਹਨ ਤੇ ਬਹੁਤ ਜੋਤਰਾ ਲੱਗਦਾ। ਵਾਹਵਾ ਸਮੇਂ ਬਾਅਦ ਪਿੰਡ ਆਇਆ। ਪਿੰਡ ਦਾ ਨਾਮ ਹੈ ਤੇਰੇ, TERRE, ਤੇਰੇ। ਹਾਂ, ਤੇਰੇ। Okay. Pour it.
Yeroo ati buustu fudhadhaa.
This is milk?
Yes.
Okay, okay, okay. ਇੱਥੇ ਮੈਂ ਬੈਠਾ ਸੀਗਾ। What's name of this place?
Tarree town.
ਤਰਰੇ, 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 ਤਰਰੇ।
Tarree, Tarree.
ਤਰਰੇ। ਇਹਨਾਂ ਦੇ ਵਿੱਚੋਂ ਜਿਹੜਾ ਉਹ ਵੀਰ ਆ, ਇਹ ਅੰਗਰੇਜ਼ੀ ਜਾਣਦਾ। ਤੇ ਮੈਨੂੰ ਕੱਲ੍ਹ ਦੇ ਕਈ ਇਹੋ ਜਿਹੇ ਬੱਚੇ ਮਿਲੇ ਆ, ਬੰਦੇ, ਜਿਹੜੇ ਕਹਿੰਦੇ ਵੀ ਸਾਡੇ ਜਿਹੜੇ ਟੀਚਰ ਆ ਉਹ ਇੰਡੀਅਨ ਨੇ, ਇੰਡੀਅਨ ਟੀਚਰ ਤੋਂ ਪੜ੍ਹਿਆ ਹੋਇਆ ਬਾਈ ਇਹ, ਤਾਂ ਕਰਕੇ ਥੋੜ੍ਹਾ ਜਿਹਾ ਵੱਧ ਇੰਟਰਸਟ ਨਾਲ ਇਹਨੇ ਗੱਲਬਾਤ ਕੀਤੀ ਮੇਰੇ ਨਾਲ। ਤੇ ਇਹਨਾਂ ਨੂੰ ਦੇਖ ਕੇ ਫਿਰ ਹੋਰ ਕਈ ਮਿੱਤਰ ਬੇਲੀ ਇੱਥੇ ਆ ਗਏ। ਦੁੱਧ ਪਾਇਆ ਤੇ ਵਿੱਚ ਆ ਮੁੜ ਕੇ ਆ ਕੌਫੀ ਪਾਈ ਆ, ਐਂ ਬਣਾਉਂਦੇ ਆ ਇਹ। ਅੱਜ ਥੋੜ੍ਹੀ ਜਿਹੀ ਆਬਾਦੀ ਹੋਰ ਵਿਰਲੀ ਮਿਲੀ ਆ, ਕੌਫੀ ਵਾਹਵਾ ਚਿਰ ਬਾਅਦ ਮਿਲੀ ਇੱਥੇ। ਇਹ ਇੱਕ ਸਵਾਲ ਜਵਾਬ ਕਰਦੇ ਆ, ਇਹਨਾਂ ਦੀ ਉਤਸੁਕਤਾ ਹੁੰਦੀ ਹੈ ਵੀ ਕੀ ਕੀ ਗੱਲਬਾਤ, ਕਿੱਥੋਂ ਚੱਲੇ ਹੋ ਤੁਸੀਂ, ਕਿੱਧਰ ਨੂੰ ਜਾਣਾ, ਤੇ ਐਵੇਂ ਦਾ ਮਾਹੌਲ ਹੁੰਦਾ ਇਹ। ਇੱਧਰ ਪਾਸੇ ਹੋਰ ਕਈ ਮਿੱਤਰ ਬੇਲੀ ਬੈਠੇ ਨੇ। Hi everyone. ਸਹੀ ਹੈ ਯਾਰ, ਸਹੀ ਹੈ, ਸਹੀ ਹੈ। What's your name, bro? Aman? Aman is a Indian name.
Yeah, I know.
Yeah, the lot of Aman in Punjab, in India.
Yeah, I know. There are a lot of Aman in India and Pakistan.
In Pakistan also. Okay. Thank you.
Thank you.
Sure, sure, why not?
We are in country in Ethiopia. We are writing for you.
ਇਸ ਦੇਸ਼ ਦੇ ਕੁਝ ਸਟੂਡੈਂਟ ਆਪਾਂ ਦੇਖਦੇ ਹਾਂ ਵੀ ਲਵਲੀ ਆਪਣੇ ਯੂਨੀਵਰਸਿਟੀ ਜਾਂ ਹੋਰ ਇੰਡੀਆ ਦੇ ਵਿੱਚ ਥਾਂ ਥਾਂ ਤੇ ਪੜ੍ਹਨ ਲਈ ਜਾਂਦੇ ਨੇ। ਸੋ ਉਹ ਜਿਹੜਾ ਵੀਰ ਆ, ਉਹ ਇਹਨਾਂ ਗੱਲਾਂ 'ਚ ਇੰਟਰਸਟਡ ਆ। ਉਹ ਕਹਿੰਦਾ ਵੀ ਮੈਂ ਵੀ ਹਾਇਰ ਸਟੱਡੀਜ਼ ਲਈ ਇੰਡੀਆ ਜਾਣਾ ਚਾਹੁੰਦਾ, ਕਿਉਂਕਿ ਇੱਥੇ ਯੂਨੀਵਰਸਿਟੀਆਂ ਜਾਂ ਨਹੀਂ ਹੈਗੀਆਂ। ਆਪਾਂ ਸਕੂਲ ਵੀ ਬਹੁਤ ਘੱਟ ਦੇਖੇ ਆ, ਤਾਂ ਕਰਕੇ ਸੜਕਾਂ ਤੇ ਲੋਕ ਤੁਰੇ ਫਿਰਦੇ ਜਵਾਕ ਜੱਲੇ।
For PhD.
ਤੇ ਹਾਂਜੀ, yes,
For PhD.
PhD degree.
For PhD ਜਾਣਾ ਚਾਹੁੰਦਾ ਇਹ। ਤੇ ਇੱਥੇ ਬੇਰੁਜ਼ਗਾਰੀ ਵੱਡੇ ਪੱਧਰ ਤੇ ਆ। ਮੈਂ ਪੁੱਛਿਆ, ਮੈਂ ਕਿਹਾ ਇੰਨੇ ਜਾਣੇ ਬੈਠੇ ਹੋ, ਤੁਸੀਂ ਕੀ ਕੰਮ ਕਰਦੇ ਹੋ? ਮੈਨੂੰ ਸੀਗਾ ਵੀ ਖੇਤੀਬਾੜੀ ਕਰਦੇ ਹੋਣਗੇ, ਬਾਹਰ ਫਸਲਬਾੜੀਆਂ ਬੀਜੀਆਂ ਨੇ। ਕਹਿੰਦਾ ਹਾਂ ਕਰਦੇ ਆ। ਕਹਿੰਦਾ ਬਹੁਤਾ ਸਮਾਂ ਅਸੀਂ ਸਾਰੇ ਇੱਥੇ ਹੀ ਬੈਠੇ ਹੁੰਦੇ ਆ ਤੇ ਕਾਫੀ ਸ਼ਾਪ ਤੇ ਕਹਿੰਦਾ ਇੱਥੇ ਗੱਲਾਂ ਬਾਤਾਂ ਕਰਦੇ ਰਹੀਦਾ। ਸੋ ਇਹੋ ਜਿਹਾ ਮਾਹੌਲ ਹੈ ਇਹਨਾਂ ਦਾ। ਬੇਰੁਜ਼ਗਾਰੀ ਵੱਡੇ ਪੱਧਰ ਤੇ ਇਹਨਾਂ ਦੇਸ਼ਾਂ ਦੇ ਵਿੱਚ ਹੈਗੀ ਆ। ਆਹ ਜਿੱਥੇ ਬਹਿੰਦੇ ਜਾ ਕੇ ਚਾਹ ਪਾਣੀ ਪੀਂਦੇ ਆ, 10 10 15 15 20 20 ਜਣੇ ਆ ਇਕੱਠੇ ਹੋ ਜਾਂਦੇ ਆ ਤੇ ਐਂ ਆਪਸ ਦੇ ਵਿੱਚ ਗੱਲੀਂ ਲੱਗੇ ਰਹਿੰਦੇ ਆ ਇਹ। Yes Aman,
Yeah.
money for coffee
Qarshii meeqa bun? <laughs> 20.
20
20 birr.
20 birr.
20 birr
Ethiopia.
Yeah,
for coffee.
20 Ethiopian birr.
20 Ethiopian birr.
Okay okay okay, thank you.
No problem.
ਮੇਰੇ ਹੱਥ ਦੇ ਵਿੱਚ ਆ ਇੱਕ ਪੀਲਾ ਕਾਰਡ ਫੜਿਆ ਤੇ ਇਹ ਪੀਲੇ ਕਾਰਡ ਦਾ ਜ਼ਰੂਰੀ ਹੈ ਇਹਨਾਂ ਦੇਸ਼ਾਂ ਦੇ ਵਿੱਚ। ਇਹ ਕੀ ਆ, ਇੱਕ ਪੀਲੇ ਬੁਖਾਰ ਦਾ ਟੀਕਾ ਹੁੰਦਾ, ਯੈਲੋ ਫੀਵਰ ਦਾ ਟੀਕਾ, ਵੈਕਸੀਨੇਸ਼ਨ ਆ ਤੇ ਇਹ ਲੈਣੀ ਲਾਜ਼ਮੀ ਆ। ਇਹਨਾਂ ਦੇਸ਼ਾਂ 'ਚ ਇਹ ਸਮੱਸਿਆ ਰਹਿੰਦੀ ਹੈ, ਤਾਪ ਚੜ੍ਹਦਾ ਤੇ ਇਹ ਲਵਾਉਣਾ ਜ਼ਰੂਰੀ ਆ। ਆਪਾਂ ਨੂੰ ਏਅਰਲਾਈਨ ਵਾਲੇ ਵੀ ਕਹਿੰਦੇ ਆ ਭਾਈ ਤੁਹਾਨੂੰ ਇਹ ਚਾਹੀਦਾ, ਜੇ ਨਹੀਂ ਹੈਗਾ ਤੁਹਾਨੂੰ ਉੱਥੇ ਮੋੜ ਸਕਦੇ ਆ। ਹਾਲਾਂਕਿ ਇਹਨਾਂ ਨੇ ਕਿਤੇ ਵੀ ਮੇਰਾ ਇਹ ਚੈੱਕ ਨਹੀਂ ਕੀਤਾ। ਇਹ ਲੱਗਦਾ ਕਿੱਥੋਂ ਆ? ਪਹਿਲਾਂ ਇਹ ਦਿੱਲੀ ਲੱਗਦਾ ਸੀ ਜਾਂ ਕਸੌਲੀ ਲੱਗਦਾ ਹੁੰਦਾ ਸੀਗਾ। ਇੱਧਰ ਆਉਣ ਤੋਂ ਪਹਿਲਾਂ ਜਦੋਂ ਮੈਂ ਮਾੜਾ ਜਿਹਾ ਗੂਗਲ ਤੇ ਲੱਭਿਆ ਤਾਂ ਉਹ ਬਠਿੰਡੇ ਦਾ ਜਿਹੜਾ ਆਪਣਾ ਏਮਜ਼ ਹਸਪਤਾਲ ਆ, ਉਹਦੇ ਵਿੱਚ ਹੀ ਲੱਗੀ ਜਾਂਦਾ ਹੁਣ ਇਹ। ਏਮਜ਼ ਵਿੱਚ ਮੇਲ ਪਾ ਕੇ ਅਪੁਆਇੰਟਮੈਂਟ ਲਈ ਜਾਂਦੀ ਆ, ਅਪੁਆਇੰਟਮੈਂਟ ਲੈ ਕੇ ਤੇ 300 ਰੁਪਈਆ ਇਹਦੀ ਫੀਸ ਹੁੰਦੀ ਆ ਤੇ ਆਪਣੇ ਪੀਲਾ ਕਾਰਡ ਲਾ ਪੀਲਾ ਦੂਜਾ ਟੀਕਾ ਲਾ ਦਿੰਦੇ ਆ, ਪੀਲਾ ਕਾਰਡ ਹੱਥ 'ਚ ਫੜਾ ਦਿੰਦੇ ਆ। ਇਹਦੇ ਉੱਤੇ ਆਪਣਾ ਬਕਾਇਦਾ ਪਾਸਪੋਰਟ ਦਾ ਨੰਬਰ ਵੀ ਲਿਖਿਆ ਹੁੰਦਾ। ਸੋ ਇਹ ਜ਼ਰੂਰੀ ਆ ਇਹਨਾਂ ਦੇਸ਼ਾਂ ਤੇ, ਇੱਥੇ ਵੀ Africa 'ਚ ਵੀ ਜ਼ਰੂਰੀ ਆ ਤੇ ਜਿਹੜੇ ਅਮਰੀਕਾ ਦੇ ਥੱਲੇ ਰਹਿ ਜਾਂਦੇ ਦੂਜੇ ਦੇਸ਼, ਕੀ ਨਾਂ ਉਹਨਾਂ ਦਾ, ਬ੍ਰਾਜ਼ੀਲ, ਪੈਰਾਗਵੇ, ਅਰਜਨਟੀਨਾ, ਉਹੋ ਜਿਹੇ ਸਾਰੇ, ਉੱਥੇ ਵੀ ਇਹ ਲਾਜ਼ਮੀ ਆ ਪੀਲਾ ਕਾਰਡ। ਆਹ ਪਿੱਛੇ ਬੱਸ ਖੜੀ ਆ। ਅਸਲ ਦੇ ਵਿੱਚ ਇੱਥੇ ਥਾਂ ਥਾਂ ਤੇ ਫੌਜ ਦੇ ਨਾਕੇ ਲੱਗੇ ਹੋਏ ਨੇ, ਬੱਸਾਂ ਨੂੰ ਰੋਕਦੇ ਆ, ਚੰਗੀ ਤਰ੍ਹਾਂ ਤਲਾਸ਼ੀਆਂ ਲੈਂਦੇ ਆ, ਫਿਰ ਜਾਣ ਦਿੰਦੇ ਅੱਗੇ। ਗਧੇ ਇਹਨਾਂ ਲੋਕਾਂ ਦੀ ਜ਼ਿੰਦਗੀ ਦਾ ਮੇਨ ਅੰਗ ਨੇ। ਦੇਖਿਆ ਵੀ ਕੋਲੇ ਵੀ ਇਹਨਾਂ ਤੇ ਢੋਂਦੇ ਆ, ਪੱਠਾ ਦੱਥਾ ਵੀ ਇਹਨਾਂ ਤੇ ਢੋਂਦੇ ਆ, ਪਾਣੀ ਵੀ ਇਹਨਾਂ ਤੇ ਢੋਂਦੇ ਆ ਤੇ ਇਹਨਾਂ ਦੀ ਢੋਆ ਢੁਆਈ ਦਾ ਕੰਮ ਚੱਲਦਾ ਰਹਿੰਦਾ। ਆਹ ਰਾਹ ਤੇ ਤੜਕੇ ਤਾਂ ਮੈਨੂੰ 250-300 ਗਧਾ ਮਿਲ ਗਿਆ ਹੁਣ, ਐਂ ਲੱਦੀ ਜਾਂਦੇ ਸਮਾਨ ਇਹ। ਠੀਕ ਆ, ਸਾਧਨ ਜਿਹੜੇ ਹੈਗੇ ਨੇ ਕੋਲੇ ਵਰਤਣੇ ਚਾਹੀਦੇ ਆ। ਆਓ ਖੜੇ ਦੋ ਜਵਾਕ ਛੋਟੇ ਆਏ, ਸਪ੍ਰਿੰਟ ਲਾਉਣ ਜੋਗੇ ਨਹੀਂ, ਜਦੋਂ ਮਾੜੇ ਬੱਤ ਸਿਰ ਹੋ ਗਏ ਹੋਰ 2 ਸਾਲਾਂ ਨੂੰ ਨਾਲ ਭੱਜਣ ਜੋਗੇ ਹੋ ਜਾਣਗੇ। ਹੈਲੋ, ਪਿੱਛੇ ਇੱਕ ਫੌਜੀ ਮਿਲਿਆ ਮੈਨੂੰ, ਜਿਹਦੇ ਢਿੱਡ 'ਚ ਬੇਈਮਾਨੀ ਹੋਵੇ, ਮੂੰਹ ਤੇ ਵੀ ਉਵੇਂ ਜਿਹਾ ਹੁੰਦਾ ਮਾਹੌਲ। ਮੇਰੇ ਕੋਲ ਆਇਆ, ਝੋਲਾ ਝਾਲਾਂ ਤਲਾਸ਼ੀ ਜਿਹੀ ਲਈ ਉਹਨੇ ਬਾਹਲੇ ਤਰੀਕੇ ਨਾਲ, ਪਹਿਲਾਂ ਕਿਸੇ ਨੇ ਨੀ ਐਵੇਂ ਕੀਤਾ। ਮੇਰੀ ਜੇਬ 'ਚ ਬਟੂਆ ਕਢਾ ਲਿਆ, ਦੋਵੇਂ ਜੇਬਾਂ ਖਾਲੀ ਕਰਾਈਆਂ ਤੇ ਫਿਰ ਬਟੂਆ ਦੇਖ ਕੇ ਤੇ ਜੇਬ 'ਚ ਮੈਨੂੰ ਫੜਾਤਾ। ਜਦੋਂ ਮੈਂ ਤੁਰਨ ਜੇ ਲੱਗਿਆ ਤੇ ਚੰਗਾ ਅਸਲਾ ਉਸਲਾ ਟੰਗਿਆ ਮੋਢੇ ਤੇ, ਸੋਹਣਾ ਲੱਗਦਾ ਬੰਦਾ, ਜੱਚਦਾ ਹਨਾ। ਮੈਨੂੰ ਕਹਿੰਦਾ, "ਯਾਰ, ਗਿਵ ਮੀ ਮਨੀ।" ਮੈਂ ਕਿਹਾ, ਯਾਰ ਤੂੰ ਜੰਮੀ ਬਰੀਕ ਹੀ ਕਰੀ ਜਾਂਦਾ। ਇਹੋ ਜਿਹੇ ਵੀ ਹੈਗੇ ਨੇ, ਜਵਾਕ ਵੀ ਮੰਗਦੇ ਆ ਤੇ ਫੌਜੀ ਵੀ ਮੰਗੀ ਜਾਂਦੇ ਨੇ। ਸੋ ਗਰੀਬੀ ਤਾਂ ਚੱਲ ਹੈਗੀ ਹੈਗੀ ਆ, ਤੇ ਜੇ ਆਪਾਂ ਇੱਥੇ ਦੇਸ਼ਾਂ 'ਚ ਇਹੋ ਜਿਹਾ ਸਫ਼ਰ ਕਰਾਂਗੇ ਤਾਂ ਇਹੋ ਜਿਹੇ ਤਜਰਬੇ ਆਪਣੇ ਨਾਲ ਹੋਣੇ ਹੀ ਹੋਣੇ ਆ। ਜਾ ਰਹੇ ਹਾਂ, ਹਜੇ ਸਵੇਰ ਦੀ ਵਾਟ ਘੱਟ ਨਿਬੜੀ ਕਿਉਂਕਿ ਚੜ੍ਹਾਈ ਬਾਹਲੀ ਆ। 20 ਕਿਲੋਮੀਟਰ ਆਇਆ ਹਜੇ ਮੈਂ ਤੇ ਹਜੇ ਲੰਮੀ ਵਾਟ ਪਈ ਆ। ਚੜ੍ਹ ਜਾਵਾਂਗੇ, ਚੱਲ ਜਾਵਾਂਗੇ, 10:30 ਹੋਏ ਆ, ਪਰ ਪਹੁੰਚਣਾ ਜ਼ਰੂਰ ਆ ਬੁਤਾਰੀਜ਼ਾ, ਕਿਉਂਕਿ ਉਦੋਂ ਪਹਿਲਾਂ ਰਾਹ ਦੇ ਵਿੱਚ ਕਿਤੇ ਰਹਿਣ ਲਈ ਕੋਈ ਹੋਮ ਸਟੇ, ਕੋਈ ਟਿਕਾਣੇ ਨਹੀਂ ਹੈਗੇ। ਆਲਾ ਦੁਆਲਾ ਸੋਹਣਾ, ਸ਼ਹਿਰ ਤੋਂ ਪਿੰਡ ਤੋਂ ਬਾਹਰ ਆ ਕੇ ਥੋੜ੍ਹਾ ਜਿਹਾ ਮਾਹੌਲ ਹੋਰ ਖੁੱਲ੍ਹ ਜਾਂਦਾ, ਉੱਥੇ ਨਜ਼ਾਰਾ ਵੱਧ ਆਉਂਦਾ। ਆਹ ਰਾਹ ਤੇ ਪਹਿਲਾ ਪੰਪ ਦਿਸਿਆ ਇੱਧਰਲੇ ਪਾਸੇ ਆ, ਬਹੁਤ ਚਿਰ ਬਾਅਦ। ਤੇ ਇਹ ਜਗ੍ਹਾ ਦਾ ਨਾਮ ਆ ਤੀਆ, TIYA। ਬਹੁਤ ਚਿਰ ਬਾਅਦ ਕੋਈ ਥੋੜ੍ਹਾ ਜਿਹਾ ਵੱਡਾ ਨਗਰ ਮਿਲਿਆ। ਇੱਥੇ ਕੁਝ ਖਾਣ ਨੂੰ ਵੀ ਮਿਲੂਗਾ, ਇੱਕ ਦੋ ਹੋਮ ਸਟੇ ਵੀ ਹੈਗੇ ਨੇ। ਤੇ ਖਾਣ ਨੂੰ ਹੋਇਆ ਤਾਂ ਇੱਧਰ ਆ ਪੰਪ ਕੋਲੇ, ਪੰਪ ਕੋਲੇ, ਪੰਪ ਕੋਲੇ, ਇੱਧਰ ਮੁੜਦੇ ਆ, ਖਾ ਪੀ ਕੇ ਤੇ ਫਿਰ ਗਾਂਹ ਨੂੰ ਚੱਲਾਂਗੇ। ਇੱਥੇ ਇੱਕ ਪੰਪ ਤੇ ਮੈਂ ਰੁਕਿਆ ਤੇ ਇੱਥੇ ਆਹ ਦਿੱਤਾ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੀਟ ਨਹੀਂ ਚਾਹੀਦਾ, ਵੈਜੀਟੇਰੀਅਨ ਚਾਹੀਦਾ ਕੁਛ ਆ ਠੰਡਾ ਜਿਹਾ, ਜਿਵੇਂ ਡੋਸਾ ਹੁੰਦਾ ਐਵੇਂ ਦਾ। What is this? Shiro. This is a Ethiopian dish. ਸ਼ਰੋ ਪਤਾ ਨਹੀਂ ਖਾਣ ਚ ਕਿਵੇਂ ਦਾ ਹੋਊਗਾ ਇਹ। ਸ਼ਰੋ ਖਾ ਕੇ ਦੇਖਦੇ ਹਾਂ। ਡੋਸੇ ਦੇ ਰਿਸ਼ਤੇਦਾਰਾਂ ਚੋਂ ਪੈਂਦਾ ਥੋੜ੍ਹਾ ਜਿਹਾ ਇਹ। ਤੇ ਆਹ ਪੈਟਰੋਲ ਪੰਪ ਆ ਤੇ ਪੈਟਰੋਲ ਪੰਪ ਤੇ ਹੀ ਮਿੱਟੀ ਦਾ ਤੇਲ ਵੀ ਮਿਲਦਾ, ਕੈਰੋਸੀਨ ਵਾਲਾ ਵੀ ਲੱਗੇ ਹੋਈ ਯੂਨਿਟ ਵਿੱਚ, ਮਿੱਟੀ ਦਾ ਤੇਲ ਇੱਥੋਂ ਹੀ ਮਿਲ ਜਾਂਦਾ। Thank you. Thank you for this shiro. This is tea. Thank you. ਇੱਥੇ ਆਪਣੇ ਵਾਂਗੂ ਦੁੱਧ ਵਾਲੀ ਚਾਹ ਨਹੀਂ ਮਿਲਦੀ, ਐਵੇਂ ਦੀ ਚਾਹ ਹੀ ਹੁੰਦੀ ਆ ਬਸ, ਕੌਫੀ ਵਰਗੀ ਹੁੰਦੀ ਥੋੜ੍ਹੀ ਜਿਹੀ। ਕੌਫੀ ਜ਼ਿਆਦਾ ਕੌੜੀ ਹੁੰਦੀ ਹੈ ਤੇ ਥੋੜ੍ਹੀ ਜਿਹੀ ਘੱਟ ਹੁੰਦੀ ਆ। ਇੱਕ ਜਿਹੜੇ ਆ ਭੋਜਨ ਹੁੰਦੇ ਰੰਗ ਬਰੰਗੇ, ਕਈ ਬੰਦੇ ਬਹੁਤ ਫੂਡੀ ਹੁੰਦੇ ਆ ਵੀ ਉਹਨਾਂ ਨੂੰ ਵੱਖੋ ਵੱਖਰਾ ਟੇਸਟ ਕਰਨ ਦੀ ਆਦਤ ਹੁੰਦੀ ਆ, ਵੀ ਉਹਨਾਂ ਦੀ ਪਸੰਦ ਹੁੰਦੀ ਆ, ਪਰ ਮੈਨੂੰ ਨਹੀਂ ਹੁੰਦਾ। ਮੈਨੂੰ ਐ ਵੀ ਸਾਦੀ ਰੋਟੀ ਮਿਲ ਜੇ ਬਸ ਓਕੇ ਆ। ਤੇ ਰੋਟੀ ਵਾਲਾ, ਸਬਜ਼ੀ ਵਾਲਾ, ਦਾਲ ਵਾਲਾ ਸਿਸਟਮ ਇਹਨਾਂ ਦੇਸ਼ਾਂ 'ਚ ਬਿਲਕੁਲ ਨਹੀਂ। ਕੱਲ੍ਹ ਪਰਸੋਂ ਦਾ ਮੈਂ ਖਾਈ ਜਾਂਦਾ, ਸੈਂਡਵਿਚ ਜਿਹੇ ਬਣਵਾ ਲਈਦੇ ਆ, ਵਿੱਚ ਕੋਈ ਮਾੜੀ ਮੋਟੀ ਸਬਜ਼ੀ ਭਰ ਦਿੰਦੇ ਹੁੰਦੇ ਆ ਬ੍ਰੈਡਾਂ ਦੇ ਵਿੱਚ, ਉਹ ਖਾਧੇ ਆ। ਤੇ ਇਹਨਾਂ ਕੋਲੇ ਉਹ ਵੀ ਹੈ ਨਹੀਂ ਸੀ, ਇਹਨਾਂ ਨੇ ਆਹ ਦਿੱਤਾ, ਸ਼ਰੋ ਕਹਿੰਦੇ ਆ ਜਿਹਨੂੰ। ਠੀਕ ਆ, ਬਾਕੀ ਅੱਜ ਇੱਥੇ ਰਾਹ ਦੇ ਵਿੱਚ ਕਿਤੇ ਕੇਲੇ, ਸੇਬ ਇਹੋ ਜਿਹਾ ਕੁਛ ਨਹੀਂ ਮਿਲਿਆ। ਅੱਗੇ ਅੱਗੇ ਇਹੋ ਜਿਹੀਆਂ ਸਮੱਸਿਆਵਾਂ ਆਉਣਗੀਆਂ। ਭੋਜਨ ਦੀ ਸਮੱਸਿਆ ਬਿਲਕੁਲ ਵੱਖ ਆਉਂਦੀ ਆਉਂਦੀ ਹੈ, ਕਿਉਂਕਿ ਇਹਨਾਂ ਦਾ ਖਾਣ ਪੀਣ ਆਪਣੇ ਨਾਲੋਂ ਬਿਲਕੁਲ ਵੱਖਰਾ। ਕੁਛ ਨਹੀਂ ਮਿਲਦਾ ਇਹਨਾਂ ਨਾਲ, ਨਾ ਕਲਚਰ, ਨਾ ਬੋਲੀ, ਨਾ ਕੱਖ ਵੀ ਨਹੀਂ ਮਿਲਦਾ। ਤੇ ਠੀਕ ਆ। ਤੀਆ, ਇਹਨੂੰ ਕਹਿੰਦੇ ਤੀਆ। ਉਹ ਉੱਥੋਂ ਰੋਟੀ ਪਾਣੀ ਖਾ ਕੇ ਬਾਹਰ ਨੂੰ ਨਿਕਲੇ ਤੇ ਇੱਧਰ ਨੂੰ ਜਾ ਰਹੇ ਹਾਂ। ਰੋਟੀ ਪਾਣੀ ਭਾਅ ਸੇਰੀ 190 ਰੁਪਈਆਂ ਦੇ ਵਿੱਚ ਉਹਨੇ ਡਕਾ ਤਾ। ਠੀਕ ਸੀ ਉਹ ਪਰੌਂਠਾ ਜਿਹਾ, ਉਹੋ ਜਿਹੇ ਗਾਂਹ ਖਾਣੇ ਪਿਆ ਕਰਨਗੇ ਆਪਾਂ ਨੂੰ। ਇੱਧਰ ਉਹੀ ਮਿਲਦੇ ਆ ਵੈਜੀਟੇਰੀਅਨ ਦੇ ਨਾਂ ਤੇ। ਜੇ ਤੁਸੀਂ ਨਾਨ ਵੈਜ ਹੈਗੇ ਆ, ਨਾਨ ਵੈਜ ਵੀ ਚੱਲ ਮਾੜਾ ਮੋਟਾ ਬੰਦਾ ਖਾ ਵੀ ਲੈਂਦਾ, ਏਡੀ ਵੀ ਗੱਲ ਨਹੀਂ, ਪਰ ਜਦੋਂ ਇਹ ਢੱਠੇ ਢੁੱਠੇ ਜਿਹੇ ਕੱਢਦੇ ਆ, ਉਹ ਔਖਾ ਲੱਗਦਾ, ਓਪਰਾ ਜਿਹਾ ਲੱਗਦਾ ਬੜਾ। ਚਾਲ ਬਿਲਕੁਲ ਹੌਲੀ ਹੁੰਦੀ ਹੈ ਇਹਨਾਂ ਥਾਵਾਂ ਤੇ, ਖਾਸ ਕਰਕੇ ਚੜ੍ਹਾਈਆਂ ਤੇ, ਤਾਂ ਕਰਕੇ ਮਿੱਥੇ ਸਮੇਂ ਨਾਲੋਂ ਵੱਧ ਸਮਾਂ ਲੱਗਦਾ। ਉਮੀਦ ਆ ਵੀ ਪਹੁੰਚਾਂਗੇ ਜ਼ਰੂਰ ਉੱਥੇ, ਕਿਉਂਕਿ ਉੱਥੇ ਹੀ ਹੋਮ ਸਟੇ ਮਿਲਣੇ ਆ। 28 ਕਿਲੋਮੀਟਰ ਵਾਟ ਕੱਢੀ ਆ। Africa ਦਾ ਜਿਹੜਾ ਇਹ ਇਲਾਕਾ ਜਿਹਦੇ 'ਚ ਆਪਾਂ ਫਿਰਦੇ ਆ, ਇਹ 'ਚ ਆਪਾਂ ਨੂੰ ਹਰਿਆਲੀ ਮਿਲਣੀ ਆ ਸਾਰੇ ਪਾਸੇ, ਹਰੇ ਭਰੇ ਇਹੋ ਜਿਹੀਆਂ ਫਸਲਾਂ। ਗੂਗਲ ਨਕਸ਼ੇ ਤੇ ਵੀ ਜਦੋਂ ਆਪਾਂ ਦੇਖਦੇ ਹਾਂ ਤਾਂ ਸਾਰਾ ਇਲਾਕਾ ਹਰਿਆ ਭਰਿਆ ਹੁੰਦਾ। ਜਿਹੜਾ ਵੈਸਟ ਵਾਲਾ ਪਾਸਾ Africa ਦਾ, ਸੜਕਾਂ ਦਾ ਹਾਲ ਖਾਸਾ ਹੀ ਚੰਗਾ ਹੈ। ਜਿਹੜਾ ਵੈਸਟ ਵਾਲਾ ਪਾਸਾ Africa ਦਾ ਉਹ ਖੁਸ਼ਕ ਆ, ਤੇ ਜਾਂ ਜਿਹੜਾ ਸਾਊਥ ਵੈਸਟ ਆ, ਜਿਹਦੇ 'ਚ ਨਮੀਬੀਆ ਵਰਗੇ ਦੇਸ਼ ਆ ਜਾਂਦੇ ਆ, ਉਹ ਐਵੇਂ ਦਾ। ਸੜਕਾਂ ਅਸਲ 'ਚ ਬਹੁਤੀਆਂ ਹੀ ਮਾੜੀਆਂ ਹੀ ਨੇ, ਇੰਨੇ ਚੰਗੀਆਂ ਨਹੀਂ ਕਹਿ ਸਕਦੇ। ਜਦੋਂ ਕੋਈ ਪਿੱਛੋਂ ਸਾਧਨ ਆਉਂਦਾ ਤਾਂ ਬਿਲਕੁਲ ਕੱਚੇ ਲਾਹੁਣਾ ਪੈਂਦਾ ਸਾਈਕਲ ਨੂੰ, ਉੱਥੇ ਥੋੜ੍ਹੀ ਜਿਹੀ ਖੱਜਲ ਖੁਆਰੀ ਹੁੰਦੀ ਆ। ਆਹ ਪਿੰਡ ਆ ਗਾਂਹ ਆ ਕੇ ਕੋਈ ਨਿੱਕਾ ਜਿਹਾ, ਤੇ ਆਹ ਘਰ ਇਹੋ ਜਿਹੇ ਹੁੰਦੇ ਆ, ਲਿਪੇ ਹੁੰਦੇ ਨੇ, ਥੱਲੇ ਲੱਕੜਾਂ ਖੜੀਆਂ ਕਰਕੇ ਤੇ ਉੱਤੋਂ ਦੀ ਇਹ ਲਿਪ ਕੇ ਫਿਰ ਉਹਦੀ ਸਵਾਰਾ ਸਵਾਰੀ ਕੀਤੀ ਹੁੰਦੀ ਆ। ਠੀਕ ਆ ਮਾਹੌਲ। ਇਥੋਪੀਆ ਦੀ ਮਿੱਟੀ ਚੰਗੀ ਉਪਜਾਊ ਆ। ਆਹ ਇੱਥੇ ਮੱਕੀ ਖੜੀ ਏਡੀ ਏਡੀ ਵਧੀਆ। ਤੇ ਖੇਤੀ ਬਹੁਤੀ ਜਿਹੜੀ ਆਪਾਂ ਕੱਲ੍ਹ ਦੇਖੀ ਜਾਂਦੇ ਸੀ ਬਲਦਾਂ ਨਾਲ ਕਰਦੇ, ਤੇ ਟਰੈਕਟਰ ਵੀ ਹੈਗੇ ਆ, ਟਰੈਕਟਰ ਵਿਰਲੇ ਟਾਵੇਂ ਆ, ਬਹੁਤ ਘੱਟ ਦਿਸਦੇ ਆ। ਕਣਕ ਤੇ ਇੱਕ ਦੋ ਫਸਲਾਂ ਹੋਰ ਦਿਸਦੀਆਂ ਨੇ ਇੱਥੇ, ਤੇ ਫਲਾਂ ਵਾਲੇ ਦਰਖਤ ਨਹੀਂ ਹਜੇ ਦਿਸੇ ਇਸ ਰਾਹ ਤੇ ਕਿਤੇ ਵੀ। ਦੂਰ ਦੂਰ ਪਿੱਛੇ ਹਟਵੇਂ ਪਿੰਡ ਨੇ ਕੁਛ, ਇਸ ਰਾਹ ਚੋਂ ਰਾਹ ਨਿਕਲਦੇ ਆ ਤੇ ਉਧਰ ਜਾ ਕੇ ਆ ਪਿੰਡਾਂ ਵਾਲਾ ਮਾਹੌਲ ਬੱਝ ਜਾਂਦਾ ਪੂਰੀ ਤਰ੍ਹਾਂ। ਹੈ ਤਾਂ ਖੈਰ ਇਹ ਵੀ ਪਿੰਡ ਹੀ।
Africa ਦੇ ਵਿੱਚ ਮੇਰਾ ਪਹਿਲਾ 100 ਕਿਲੋਮੀਟਰ ਪੂਰਾ ਹੋ ਗਿਆ, 101। ਉਤਰਾਈਆਂ ਚੜ੍ਹਾਈਆਂ ਵਾਹਵਾ ਨੇ, ਟਾਈਮ ਲੱਗਦਾ ਇੱਥੇ। 101। ਇੱਕ ਕੋਇਨਸੀਡੈਂਸ ਆ ਵੀ ਸਾਹਮਣੇ ਇੱਕ ਬੋਰਡ ਜਿਹਾ ਆਇਆ, ਉਹਦੇ ਉੱਤੇ ਵੀ ਲਿਖਿਆ ਹੋਇਆ 100, ਫਸਟ 100 in Africa. Coffee ਦੀ ਇੱਕ ਉਸੇ ਦੁਕਾਨ ਤੇ ਬੈਠੇ ਹਾਂ ਆਪਾਂ, ਰਾਹ ਦੇ ਵਿੱਚ ਸੀਗੀ ਥੋੜੀ ਜਿਹੀ, ਮੈਂ ਪੀ ਲਈ ਘੁੱਟ ਘੁੱਟ। What is this?
Cattle.
This is cattle.
Yes, cattle.
ਅੱਛਾ, ਇਹ ਬਾਈ ਅੰਗਰੇਜ਼ੀ ਜਾਣਦਾ। ਅੰਗਰੇਜ਼ੀ ਜਾਣਨ ਵਾਲੇ ਬੰਦੇ ਬਹੁਤ ਘੱਟ ਮਿਲਦੇ ਆ, ਦੂਜੇ ਨਹੀਂ ਸੂਤ ਆਉਂਦੀ ਕਹਾਣੀ। ਤੇ ਇਹ ਕਾਫੀ ਬੀਨਸ ਨੂੰ ਕੀ ਕਰਦੇ ਆ, ਉਹਨੂੰ ਰਗੜਾ ਲਾ ਲੈਂਦੇ ਆ, ਪਾਊਡਰ ਬਣਾ ਲੈਂਦੇ ਆ, ਇਹਦੇ ਚ ਪਾ ਲੈਂਦੇ ਆ ਤੇ ਵਿੱਚ ਪਾਣੀ ਪਾਉਂਦੇ ਆ। ਫਿਰ ਉਹਦੇ ਵਿੱਚ ਇਹ ਐਡ ਕਰਦੇ ਆ, ਲੂਣ ਪਾਉਂਦੇ ਆ ਐਂਡ ਸ਼ੂਗਰ, ਖੰਡ ਪਾਉਂਦੇ ਆ।
Sugar, yeah.
ਫਿਰ ਇਹਦੇ ਉੱਤੇ ਕਾੜ੍ਹੀ ਜਾਂਦੇ ਆ, ਕਾੜ੍ਹੀ ਜਾਂਦੇ ਆ, ਕਾੜ ਕਾੜ ਕੇ ਉਹਨੂੰ ਕਮਲਾ ਕਰ ਦਿੰਦੇ ਆ ਪੂਰਾ। ਫਿਰ ਇਹਨਾਂ ਕੱਪਾਂ 'ਚ ਪਾ ਕੇ ਇਹ ਪਿਆਉਂਦੇ ਨੇ।
It is a cup, Cup.
Cup.
Cup and spoon.
What is this?
Cup.
What is this?
I mean,
This is like ceremony?
Yes.
አይደለም።
Yes. No.
This is for eat?
No, it is just like ceremony. Just like a ceremony.
Just like for decoration.
Ah, for decoration.
ਇਹ ਡੈਕੋਰੇਸ਼ਨ ਆ।
Additional decoration.
ਠੀਕ ਆ। ਤੇ ਇੱਕ ਜਿਹੜੇ ਦੁਕਾਨਾਂ ਦੇ ਵਿੱਚ ਘਾਹ ਖਿਲਾਰੀ ਬੈਠੇ ਨੇ ਥਾਂ ਥਾਂ ਤੇ, ਮੈਂ ਇਹਨੂੰ ਉਹ ਵੀਰ ਵਾਹੀ ਕਰਦਾ ਮੱਕੀ, ਕਣਕ ਤੇ ਇੱਕ ਆਹ ਘਾਹ, ਕਹਿੰਦਾ ਅਸੀਂ ਬੀਜਦੇ ਹਾਂ ਘਾਹ। Why you grow this grass?
That is a ceremony.
Only for ceremony?
Yes, only for ceremony and cattle eat that food.
Okay, ਪਸ਼ੂਆਂ ਵਾਸਤੇ।
Yes.
You for your animals?
Yeah, for his animals.
For your animals. ਰਾਈ ਘਾਹ ਹੀ ਆ ਇਹ, ਰਾਈ ਘਾਹ ਦੀ ਕਿਸਮ ਹੀ ਆ ਇਹ। ਤੇ ਇਹ ਸਾਰੇ ਕਿਤੇ ਐ ਖਿਲਾਰਿਆ ਹੋਇਆ। ਸਰਮਨੀ ਕਹਿੰਦਾ ਅਸੀਂ ਕਰਦੇ ਹਾਂ, ਤੇ ਇਹ ਐ ਖਿਲਾਰ ਕੇ ਰੱਖਦੇ ਆ ਖਾਣ ਪੀਣ ਵਾਲੀਆਂ ਦੁਕਾਨਾਂ ਤੇ, on coffee shops. Thank you. I need one. This is for you?
Yes.
Okay, give me one coffee.
ለእኔም ስጭኝ እያለች ለእኔም ስጭኝ እያለች ነው።
What is name of this city?
አ?
What is name of this city?
CD, that is the shop, a grocery, and medical
ਨਹੀਂ।
drug storage.
Okay. ਜ਼ੋਰ ਲਾਈ ਜਾਂਦਾ ਜੱਟ, ਅੰਗਰੇਜ਼ੀ ਇਹਨੂੰ ਵੀ ਸੂਤੀ ਆਉਂਦੀ ਹੈ ਮੇਰੇ ਵਾਂਗੂ। Thank you. ਇਹ ਦੇਸ਼ ਨੂੰ ਘੁੰਮਦਿਆਂ ਆਪਾਂ ਵਾਰ-ਵਾਰ ਇੱਕ ਗੱਲ ਕਰਦੇ ਹਾਂ ਕਿ ਇੱਥੇ ਥਾਂ-ਥਾਂ ਤੇ ਫੌਜ ਖੜੀ ਆ। ਇੱਥੇ ਫੌਜ ਬਿਲਕੁਲ ਉਵੇਂ ਆ ਜਿਵੇਂ ਆਪਾਂ ਜੰਮੂ ਕਸ਼ਮੀਰ ਦੇ ਇਲਾਕੇ ਦੀ ਗੱਲ ਕਰੀਏ ਤਾਂ ਥਾਂ-ਥਾਂ ਤੇ ਖੜੇ ਹੁੰਦੇ ਆ ਫੌਜੀ, ਜਾਂ ਮਣੀਪੁਰ ਵੱਲ ਖੜੇ ਹੁੰਦੇ ਆ। ਉਸੇ ਤਰ੍ਹਾਂ 3 ਕਿਲੋਮੀਟਰ ਬਾਅਦ ਫੌਜੀ ਖੜੇ ਹੁੰਦੇ ਨੇ ਤੇ ਉਹ ਪਾਸਪੋਰਟ ਚੈੱਕ ਕਰਦੇ ਆ, ਗੱਲਾਂ ਬਾਤਾਂ ਪੁੱਛਦੇ ਆ। 15 ਮਿੰਟਾਂ ਬਾਅਦ ਐਂ ਰੱਖ ਲਈਏ ਵੀ ਇੰਟਰਵਿਊ ਚੱਲ ਪੈਂਦੀ ਆ। ਉਹਨਾਂ ਨੂੰ ਦੱਸਣਾ ਹੁੰਦਾ ਵੀ ਕਿੱਥੋਂ ਆਏ ਆ, purpose of travel in Ethiopia ਕੀ ਆ, ਤੇ ਇਹ ਸਾਰੀਆਂ ਗੱਲਾਂ ਬਾਤਾਂ ਵਾਰ-ਵਾਰ ਦੱਸਣੀਆਂ ਪੈਂਦੀਆਂ ਨੇ। ਇਥੋਪੀਆ ਇੱਕ ਦੇਸ਼ ਆ ਤੇ ਇਥੋਪੀਆ ਦੇਸ਼ ਦੇ ਗਾਹਾਂ 12 ਇਹਦੀਆਂ ਸਟੇਟਾਂ ਨੇ ਤੇ ਇਹਦੀਆਂ ਸਟੇਟਾਂ ਦਾ ਆਪਸ ਦੇ ਵਿੱਚ ਛਿੱਤਰਪੋਲਾ ਖੜਕਦਾ ਰਹਿੰਦਾ, ਉਹ ਡਾਂਗੋ ਡਾਂਗੀ ਹੋਈ ਜਾਂਦੇ ਨੇ। ਤਾਂ ਕਰਕੇ ਇੱਥੋਂ ਦੀ ਜਿਹੜੀ ਫੌਜ ਆ, ਉਹਨੇ ਆਪਦਾ ਖਿੱਚੋਤਾਣ ਕੀਤੀ ਹੋਈ ਆ। ਬੱਸਾਂ ਲੰਘਦੀਆਂ ਨੇ ਜਿਹੜੀਆਂ, ਥਾਂ ਥਾਂ ਤੇ ਬੱਸਾਂ ਨੂੰ ਰੋਕਿਆ ਜਾਂਦਾ, ਉਹਨਾਂ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਜਾਂਦੀ ਆ, ਫਿਰ ਉਹਨਾਂ ਨੂੰ ਗਾਂਹ ਜਾਣ ਦਿੰਦੇ ਆ। ਨਿੱਕੇ ਨਿੱਕੇ ਜਿਹੜੇ ਵੈਨਾਂ ਜਾਂਦੀਆਂ ਨੇ, ਇਹਨਾਂ ਵੈਨਾਂ ਦੀ ਵੀ ਉਸੇ ਤਰ੍ਹਾਂ ਤਲਾਸ਼ੀ ਹੁੰਦੀ ਆ। ਤੇ ਤਾਂ ਕਰਕੇ ਉਹ ਧਿਆਨ ਨਾਲ ਮੈਨੂੰ ਪੁੱਛਦੇ ਹੁੰਦੇ ਆ, ਸਮਾਨ ਮਾੜਾ ਮੋਟਾ ਚੈੱਕ ਕਰ ਲੈਂਦੇ ਆ ਜੇ ਜੀ ਕਰੇ ਤਾਂ ਉਹਨਾਂ ਦਾ। ਵਿੱਚੋਂ ਅਸਲ 'ਚ ਉਹ ਵੀ ਵਿਹਲੇ ਖੜੇ ਹੁੰਦੇ ਆ, ਉਹਨਾਂ ਨੂੰ ਚਾਹੀਦਾ ਕੋਈ ਬੰਦਾ ਹੋਵੇ ਜਿਹਦੇ ਨਾਲ ਗੱਲਾਂ ਬਾਤਾਂ ਕਰੀਏ। ਫਿਰ ਮੈਂ ਉਹਨਾਂ ਦੇ ਸੂਤ ਆ ਜਾਂਦਾ, 10-15 ਮਿੰਟ ਮੇਰੇ ਤੇ ਲਾਉਂਦੇ ਆ, ਤਾਂ ਕਰਕੇ ਟਾਈਮ ਇਸ ਰਾਹ ਤੇ ਵੱਧ ਲੱਗ ਰਿਹਾ। ਜੇ ਇਹ ਬਾਈ ਵਰਗੇ ਨਾ ਖੜੇ ਹੋਣ ਤਾਂ ਥੋੜਾ ਜਿਹਾ ਹੋਰ ਛੇਤੀ ਵੀ ਚੱਲ ਜਾਈਏ। 35 ਕਿਲੋਮੀਟਰ ਬਾਕੀ ਹੈ, 40 ਕਿਲੋਮੀਟਰ ਦੀ ਵਾਟ ਕੱਢ ਲਈ, ਨਹੀਂ 30 ਕੁ ਕਿਲੋਮੀਟਰ ਰਹਿ ਗਿਆ, ਹੁਣ ਤਾਂ ਛੇਤੀ ਨਿਕਲ ਜਾਣਾ। ਸੜਕ ਥੋੜੀ ਜਿਹੀ ਪਹਿਲਾਂ ਦੇ ਮੁਕਾਬਲੇ ਹੁਣ ਪੱਧਰ ਆ ਤੇ ਆਲਾ ਦੁਆਲਾ ਘੁੰਮ ਘੁੰਮ ਕੇ ਵੀਡੀਓ ਤਾਂ ਬਣਾਉਣਾ ਵੀ ਆਲਾ ਦੁਆਲਾ ਬਾਹਲਾ ਸੋਹਣਾ ਇੱਥੋਂ ਦਾ, ਦੇਖਣ ਵਾਲੀ ਗੱਲਬਾਤ ਆ। ਇਹਦੀ ਕਸਰ ਸੀ, ਮੀਂਹ ਲੈ ਪਿਆ ਪੂਰਾ। ਇੱਥੇ ਕਿਤੇ ਲੁਕਣ ਬੈਠਣ ਨੂੰ ਥਾਂ ਵੀ ਨਹੀਂ। ਅੱਜ ਉੱਤੇ ਚੱਲੂ ਕੰਮ। ਰੇਨਕੋਟ ਜਿਹਾ ਤਾਂ ਪਾ ਲਿਆ, ਲੱਤਾਂ ਲੁੱਤਾਂ ਥੱਲਿਓਂ ਗਿੱਲੀਆਂ ਹੋਣਗੀਆਂ। 2 ਵੱਜ ਕੇ ਤੇ 6 ਮਿੰਟ ਦਾ ਸਮਾਂ ਹੋਇਆ ਬਾਅਦ ਦੁਪਹਿਰ। ਤੇ ਇੱਥੇ ਇਹਨਾਂ ਪਿੰਡਾਂ ਸ਼ਹਿਰਾਂ ਦੇ ਕਿਤੇ ਵੀ ਕੋਈ ਸਾਈਨ ਬੋਰਡ ਨਹੀਂ ਲਿਖਿਆ ਹੁੰਦਾ ਵੀ ਕਿਹੜਾ ਪਿੰਡ ਆ ਗਿਆ ਜਾਂ ਕਿਹੜਾ ਸ਼ਹਿਰ ਆ ਗਿਆ। ਕੋਈ ਵਿਰਲੇ ਟਾਵੇਂ ਕੋਈ ਬੈਂਕ ਬੁੰਕ ਹੁੰਦੇ, ਉੱਥੇ ਬੇਸ਼ੱਕ ਲਿਖਿਆ ਹੋਵੇ, ਨਹੀਂ ਵੈਸੇ ਕੋਈ ਨਹੀਂ ਲਿਖਿਆ ਇਹਨਾਂ ਨੇ। ਦੈਗਿਮ ਬਾਰ ਐਂਡ ਰੈਸਟੋਰੈਂਟ, ਪਿੰਡ ਦਾ ਨਾਮ ਨਹੀਂ। ਤੇ ਵੈਸੇ ਇਹਨਾਂ ਪੜ੍ਹਨ 'ਚ ਇੰਨਾ ਧਿਆਨ ਦੇਣ ਦੀ ਵੀ ਲੋੜ ਨਹੀਂ ਉਹਨਾਂ ਨੂੰ, ਕਿਉਂਕਿ ਆਪਾਂ ਇਹਨੂੰ ਬਸ ਆਲੇ ਦੁਆਲੇ ਨੂੰ ਦੇਖਣਾ ਤੇ ਅੱਗੇ ਨੂੰ ਜਾਣਾ। ਜਾਣਾ ਕਿੱਥੇ ਆ ਉਹ ਨਾਂ ਆਪਾਂ ਨੂੰ ਚੇਤੇ ਆ, ਜਦੋਂ ਪੁਲਿਸ ਵਾਲੇ ਪੁੱਛਦੇ ਹੁੰਦੇ ਆ ਉਹ ਰੱਟੇ ਹੋਏ ਨੇ, ਉਹ ਨਾਲ ਦੀ ਨਾਲ ਇਹਨਾਂ ਨੂੰ ਦੱਸ ਦਈਦੇ ਆ। ਅਵਾਸ਼ ਬੈਂਕ। ਕਣੀਆਂ ਦੇ ਵਿੱਚ ਇਹੋ ਜਿਹਾ ਮੌਸਮ ਬਣ ਗਿਆ ਇਹਦਾ, ਝੜੀ ਲੱਗ ਗਈ, ਨਾ ਤੇਜ਼ ਆ ਤੇ ਨਾ ਹੌਲੀ ਆ। ਆਹ ਹਰੇ ਜਿਹੇ ਰੰਗ ਦੀਆਂ ਨਿੱਕੀਆਂ ਨਿੱਕੀਆਂ ਬੱਸਾਂ ਨੇ ਜਿਹੜੀਆਂ ਇਧਰੋਂ ਐ ਢੋਂਦੀਆਂ ਸਵਾਰੀਆਂ ਨੂੰ। ਸਾਰਾ ਦਿਨ ਕੋਲ ਦੀ ਇਹੀ ਟੱਪੀ ਜਾਂਦੀਆਂ ਨੇ। ਟਰੱਕ ਟੱਪਦੇ ਆ, ਟਰੱਕ ਵਿਰਲੇ ਟੱਪਦੇ ਆ, ਕਿਉਂਕਿ ਕੀਨੀਆ ਨੂੰ ਇਹ ਰਾਹ ਅੱਗੇ ਜਾ ਕੇ ਚਲਾ ਜਾਂਦਾ। ਇੱਥੇ ਖੜ ਕੇ ਐਂ ਲੱਗਦਾ ਵੀ ਜਿਵੇਂ ਆਪਾਂ ਪੰਜਾਬ 'ਚ ਹੀ ਫਿਰਦੇ ਹੁੰਦੇ ਆ। ਦੋਹੇ ਪਾਸੇ ਦਰਖਤ ਨੇ, ਸਫੈਦੇ ਵੀ ਹੈਗੇ ਆ। ਤੇ ਆ ਜਿਹੜਾ ਉਹ ਘਾਹ ਜਿਹਦੀ ਆਪਾਂ ਗੱਲ ਕਰਦੇ ਸੀ, ਇਹ ਪਸ਼ੂਆਂ ਵਾਸਤੇ ਖੁੱਲਾ ਡੁੱਲਾ ਚਾਰਾ ਐ ਬੀਜਿਆ ਹੋਇਆ। ਇਹ ਵੱਖਰਾ ਕੀ ਆ ਪੰਜਾਬ ਨਾਲੋਂ, ਜਿਹੜੇ ਇਧਰਲੇ ਪਾਸੇ ਦੇ ਇਹਦੇ ਪਹਾੜ ਪੈ ਜਾਂਦੇ ਆ, ਇਹ ਨਵੀਂ ਚੀਜ਼ ਆ। ਤੇ ਆ ਭੁੰਡੀਆਂ ਜਿਹੀਆਂ ਸ਼ਹਿਰਾਂ ਤੋਂ ਸ਼ਹਿਰਾਂ ਤੱਕ ਭੱਜੀਆਂ ਜਾਂਦੀਆਂ ਨੇ।
ਬੁਤਾਜ਼ੀਰਾ, ਬੁਤਾਜ਼ੀਰਾ, ਬੁਤਾਜ਼ੀਰਾ ਤੋਂ 10 ਕਿਲੋਮੀਟਰ ਦੂਰ ਖੜੇ।
Butajira. Butajira. 8, 7 kilometers have
8 ਔਰ 7 ਕਿਲੋਮੀਟਰ,
10, 7, 7, 7 kilometers.
7 ਕਿਲੋਮੀਟਰ ਬਸ, ਫਿਰ ਤਾਂ ਪਹੁੰਚ ਗਏ ਅੱਜ ਦੇ ਟਿਕਾਣੇ ਤੇ। There are home stay in Butajira?
You locations is your GPS, your point.
Yeah, according to that 10 kilometer from here.
10 kilometer, no, 8 kilometers.
8 kilometer.
That
Okay, thank you. ਇਹ ਵੀਰ ਅੰਗਰੇਜ਼ੀ ਬੋਲਦਾ ਸੀਗਾ, ਇਹਨਾਂ ਨੇ ਬੁਲਾਇਆ, ਫਿਰ ਮੈਂ ਖੜਿਆ ਇੱਥੇ, ਪਾਣੀ ਲੈਣਾ ਸੀ। ਆਹ ਸਾਰੀ ਪਲਟਣ ਆਈ ਇੱਥੇ। ਇਹ ਚੋਬਰ ਨਾਲ ਦੀ ਨਾਲ ਆ ਜਾਂਦੇ ਆ ਤੇ ਖੇਡੀ ਜਾਂਦੇ ਸੀਗੇ, ਤੇ ਇਹਨਾਂ ਲਈ ਇੱਕ ਐਂ ਜੀ ਹੁੰਦਾ ਵੀ ਯਾਰ ਬਾਹਰੋਂ ਕੋਈ ਬੰਦਾ ਆਇਆ, ਕੀ ਗੱਲਬਾਤ ਆ, ਅਟਰੈਕਸ਼ਨ ਜੀ ਹੋ ਜਾਂਦੀ ਆ। ਉਹ ਦੁਕਾਨ ਆ ਇੱਕ, ਆਹ ਕੰਪਨੀ ਦਾ ਮੇਰੇ ਕੋਲ ਸਿਮ ਆ ਸਫਾਰੀਕੌਮ ਦਾ, ਇੱਥੋਂ ਪਾਣੀ ਲੈ ਕੇ ਪੀਤਾ। Okay, thank you brother, nice to meet you bye, nice to meet you.
you have a nice time.
Economics ਜੋ ਪੜਿਆ ਹੋਇਆ ਵੀਰਾ, thank you ਜੀ। ਇਹ ਮੋਢਾ ਜਿਹਾ ਮਾਰ ਕੇ ਮਿਲਦੇ ਆ ਇੱਕ ਦੂਜੇ ਨੂੰ, ਤਾਂ ਹੀ ਉਹਨੇ ਮੋਢਾ ਮਾਰਿਆ ਨੇੜੇ ਹੋ ਕੇ। ਇਹਨਾਂ ਬੱਚਿਆਂ ਦੇ ਪੈਰਾਂ ਵੱਲ ਦੇਖਣ ਵਾਲਾ, ਜਿਹੜੇ ਫੁੱਟਬਾਲ ਖੇਡਣ ਵਾਸਤੇ ਪਾਉਣੇ ਹੁੰਦੇ ਆ ਬੂਟ ਆਪਾਂ, ਸ਼ਾਇਦ ਸਟੱਡ ਕਹਿੰਦੇ ਹੁੰਦੇ ਆ, ਅਸਲੀ ਬੇਸ਼ੱਕ ਨਹੀਂ ਹੈਗੇ ਪਰ ਰਬੜ ਦੇ ਪਾਏ ਹੋਏ ਸਾਰਿਆਂ ਨੇ। ਤੇ ਰਾਹ ਦੇ ਵਿੱਚ ਮੈਂ ਕਈ ਥਾਈਂ ਦੇਖਿਆ ਇੱਥੋਂ ਦੇ ਨਿਆਣੇ ਜਿਵੇਂ ਇੱਥੇ ਫੁੱਟਬਾਲ ਖੇਡੀ ਜਾਂਦੇ ਸੀ, ਰਾਹ ਦੇ ਵਿੱਚ ਬਹੁਤ ਥਾਈਂ ਫੁੱਟਬਾਲ ਖੇਡਦੇ ਇਹ ਅਫਰੀਕਨ ਬੱਚੇ ਆਮ ਦਿਸ ਜਾਂਦੇ ਆ। ਖੇਡਾਂ ਦੇ ਵਿੱਚ ਚੰਗਾ ਦਬਦਬਾ ਹੁੰਦਾ ਅਫਰੀਕਨਾਂ ਦਾ, ਤੇ ਖਾਸ ਕਰਕੇ ਦੌੜਨ ਦੇ ਵਿੱਚ ਉਸੇਨ ਬੋਲਟ ਅੱਗੇ ਇਹਨਾਂ ਖਿੱਤਿਆਂ ਦੇ ਹੋਣਗੇ ਕਿਤੇ ਨਾ ਕਿਤੇ। 70 ਕਿਲੋਮੀਟਰ, 5 ਕਿਲੋਮੀਟਰ ਹੋਰ ਬਾਕੀ ਆ ਤੇ ਆਪਾਂ ਇਹਦੀ ਬੁਤਾਰੀਜ਼ਾ ਕੀ ਨਾਂ ਭੁੱਲ ਜਾਈਦਾ, ਉਹਦੀ ਜੂਹ ਦੇ ਵਿੱਚ ਪਹੁੰਚ ਗਏ। ਇੱਧਰ ਲੱਕੜਾਂ ਉੱਤੋਂ ਸੱਕ ਸੁੱਕ ਲਾਈ ਜਾਂਦੇ ਆ ਚੋਬਰ। ਇੱਥੇ ਜਾ ਕੇ ਫਿਰ ਉਤਰਾਈ ਪਈ ਆ, ਕਣੀਆਂ ਵੀ ਪਈ ਜਾਂਦੀਆਂ ਨੇ, ਨਹੀਂ ਚੜ੍ਹਾਈ ਬਹੁਤ ਭੈੜੀ ਪਈ ਆ ਅੱਜ ਰਾਹ ਦੇ ਵਿੱਚ। ਉਹ ਟਰਾਲੀ ਬਣਾਈ ਜਾਂਦਾ, ਤਿੰਨ ਇਕੱਠੀਆਂ ਗੱਡੀਆਂ ਜੋੜੀ ਜਾਂਦਾ। ਬੁਤਾਰੀਜ਼ਾ ਸ਼ੁਰੂ ਹੋ ਜਾਂਦਾ ਇੱਥੋਂ। ਦੇਸ਼ ਦੀ ਰਾਜਧਾਨੀ ਚੋਂ ਵਾਹਵਾ ਦੂਰ ਆ ਕੇ ਆਹ ਇੱਕ ਪੱਕਾ ਲੱਭਿਆ ਥਾਂ ਜਿਹਦੀਆਂ ਛੱਤਾਂ ਪੱਕੀਆਂ ਨੇ। ਇੱਥੇ ਆਬਾਦੀ ਵਾਹਵਾ ਬੁਤਾਜ਼ੀਰਾ। ਅੱਜ ਰਾਤ ਦਾ ਟਿਕਾਣਾ ਇੱਥੇ ਕਰਾਂਗੇ। 1.5 ਕਿਲੋਮੀਟਰ ਅੱਗੇ ਜਾ ਕੇ ਇੱਕ ਹੋਮ ਸਟੇ ਹੈਗਾ, ਉੱਥੇ ਰੁਕਦੇ ਹਾਂ। ਬੁਤਾਜ਼ੀਰਾ ਵੱਡਾ, ਇਹਦੇ ਵਿੱਚ ਵਰਕਸ਼ਾਪਾਂ, ਦੁਕਾਨਾਂ, ਹੋਟਲ ਬਹੁਤ ਕੁਝ ਬਣਿਆ ਹੋਇਆ। ਤਿੰਨ ਤਾਰਾ ਹੋਟਲ ਵੀ ਬਣਿਆ ਹੋਇਆ ਪਿੱਛੇ ਇੱਕ। ਉਹਨੂੰ ਰੇਟ ਪੁੱਛਿਆ, ਮੈਨੂੰ 10-15 ਡਾਲਰ ਲਊਗਾ, ਕਹਿੰਦਾ 48 ਡਾਲਰਸ। ਮੈਂ ਕਿਹਾ ਠੀਕ ਹੈ ਜੀ। ਫਿਰ ਅਸੀਂ ਗਾਂਹ ਨੂੰ ਨਿਕਲ ਆਏ ਤੇ ਗਾਂਹ ਇੱਕ ਟਿਕਾਣਾ ਦਿਸਦਾ ਗੂਗਲ ਤੇ, ਉੱਥੇ ਜਾ ਕੇ ਦੇਖਦੇ ਹਾਂ। ਬੁਤਾਜ਼ੀਰਾ ਕਮਰਸ਼ੀਅਲ ਬੈਂਕ ਆਫ ਇਥੋਪੀਆ, ਵੱਡਾ ਯਾਰ ਪੂਰਾ ਹੀ ਇਹ ਤਾਂ। ਭੁੱਖ ਲੱਗੀ ਸੀ, ਹੋਟਲ ਲੱਭਣ ਤੋਂ ਪਹਿਲਾਂ ਦੋ ਕੇਲੇ ਫੜੇ, ਇਹ ਖਾ ਕੇ ਫਿਰ ਲੱਭਾਂਗੇ। 250 ਮੀਟਰ ਦੀ ਦੂਰੀ ਤੇ ਇੱਕ ਹੋਮ ਸਟੇ ਦਿਖਾ ਰਿਹਾ।
ਸਾਹਮਣੇ ਇੱਧਰ ਫਰੇਮ ਦੇ ਵਿੱਚ ਦਿਸੀ ਜਾਂਦਾ ਇਹ ਸ਼ਹਿਰ, ਪਿੰਡ ਨਹੀਂ ਹੈਗਾ, ਇਹ ਸ਼ਹਿਰ ਹੀ ਹੈ, ਕਸਬਾ ਹੀ ਹੈ ਪੂਰਾ ਵੱਡਾ ਹੈ ਬੁੱਤਾਜ਼ੀਰਾ। ਤੇ ਬੁੱਤਾਜ਼ੀਰਾ ਦੇ ਵਿੱਚ ਆ ਕੇ ਕਮਰਾ ਇੱਥੇ ਆ ਲਿਆ ਇੱਕ। ਅਸਲ ਦੇ ਵਿੱਚ ਇੱਕ ਇਹ ਵੱਡਾ ਸਾਰਾ ਇੱਕ ਕੀ ਕਹਿੰਦੇ ਹੁੰਦੇ ਆ ਹੱਤਾ, ਦਾਰੂ ਦੂਰੂ ਪੀਣ ਵਾਲਾ 100 150 ਬੰਦਾ ਬੈਠਾ ਬਾਹਰ ਇਹਦੇ, ਵੱਡੀ ਗੱਲਬਾਤ ਹੈ ਇਹਨਾਂ ਦੀ। ਤੇ ਆਹ ਕਮਰਾ ਮਿਲਿਆ ਇਹਨਾਂ ਕੋਲੇ 850 ਰੁਪਏ ਦਾ ਵਿੱਚ, 1000 ਬੀਰ। ਤੇ ਮੈਂ ਇਹਨਾਂ ਨੂੰ ਕਿਹਾ ਯਾਰ ਮੈਂ ਸਾਈਕਲ ਬਾਹਰ ਨਹੀਂ ਖਿਲਾਰ ਸਕਦਾ ਕਿਉਂਕਿ ਜਵਾਕ ਬਹੁਤ ਫਿਰਦੇ ਨੇ ਇੱਥੇ, ਬਾਕੀ ਸ਼ਰਾਬੀ ਭਾਈਚਾਰਾ ਫਿਰਦਾ। ਉਹ ਅੰਦਰ ਲਿਆਂਦਾ ਵਲ ਪਾ ਕੇ, ਵਾਹਵਾ ਦੂਰ ਸੀਗਾ ਇੱਥੋਂ। ਤੇ ਆਹ ਹੈ ਇਹ ਸ਼ਹਿਰ ਦੀ ਨਾਈਟ ਲਾਈਫ ਤਾਂ ਚਲੋ ਹੈਗੀ ਹੈਗੀ ਆ, ਆਥਣ ਲਾਈਫ ਹੀ ਸ਼ੁਰੂ ਹੋ ਜਾਂਦੀ ਹੈ। ਬਹੁਤ ਉੱਚੀ ਉੱਚੀ ਡੀਜੇ ਡੂਜੇ ਚੱਲੀ ਜਾਂਦੇ ਉਧਰਲੇ ਪਾਸੇ, ਖੜਕਾ ਦੜਕਾ ਫੁੱਲ। ਦਾਰੂਆਂ ਦਾ ਦੌਰ ਵੱਡੇ ਪੱਧਰ ਤੇ ਚੱਲਦਾ ਇਥੋਪੀਆ ਦੇ ਇਹ ਸ਼ਹਿਰ ਦੇ ਵਿੱਚ, ਤੇ ਵੱਡਾ ਵੀ ਬਹੁਤ ਆ, ਵਾਹਵਾ ਵੱਡਾ। ਇੱਥੇ ਆ ਖਲਕਤ ਦਿਸੀ ਜਾਂਦੀ ਆ ਆਪਾਂ ਨੂੰ। ਤੇ ਖਾਣ ਲਈ ਇੱਕ ਟਿਕਾਣਾ ਲੱਭਿਆ ਜਿੱਥੇ ਥੋੜ੍ਹਾ ਜਿਹਾ ਵੈਜੀਟੇਰੀਅਨ ਮਿਲ ਸਕਦਾ ਸੀਗਾ। ਚੌਲ ਤੇ ਉਹ ਰੋਟੀਆਂ ਨੇ ਦੋ, ਬ੍ਰੈਡ। ਬਾਕੀ ਲਾਈਟ ਨਹੀਂ ਹੈਗੀ, ਨਹੀਂ ਹੋਰ ਸਮਾਨ ਕਹਿੰਦੇ ਇੱਕ ਦੋ ਚੀਜ਼ਾਂ ਅਸੀਂ ਬਣਾ ਸਕਦੇ ਸੀ ਵੈਜੀਟੇਰੀਅਨ 'ਚ, ਬਾਕੀ ਸਾਰਾ ਕੁਝ ਇਹਨਾਂ ਕੋਲੇ ਨੌਨ ਵੈਜ ਚੱਲਦਾ। ਰੋਟੀ ਪਾਣੀ ਦਾ ਕੰਮ ਇੱਥੇ ਸੰਦੇਹਾ ਨਿਬੇੜਨਾ ਪੈਂਦਾ, ਕਿਉਂਕਿ ਜਿਹੜਾ ਕੋਈ ਵੈਜੀਟੇਰੀਅਨ ਮਿਲਣਾ ਹੁੰਦਾ ਉਹ 5-6 ਵਜੇ ਲੱਭ ਲੁੱਭ ਕੇ ਉਹਨੂੰ ਲੱਭਣਾ ਪੈਂਦਾ ਪਹਿਲਾਂ ਵੀ ਕਿੱਥੋਂ ਕੋਈ ਚੌਲ ਮਿਲ ਸਕਦੇ ਜਾਂ ਕੀ ਗੱਲਬਾਤ ਆ। ਉਹ ਖਾ ਪੀ ਕੇ ਉਹੀ ਆਪਣਾ ਲੰਚ ਹੁੰਦਾ ਅਤੇ ਉਹੀ ਇੱਥੇ ਡਿਨਰ ਹੁੰਦਾ। ਜਿਵੇਂ ਪਹਿਲਾਂ ਗੱਲ ਕਰਦੇ ਸੀ ਵੀ ਖਾਣ ਪੀਣ ਇਹਨਾਂ ਲੋਕਾਂ ਦਾ ਆਪਣੇ ਨਾਲੋਂ ਬਿਲਕੁਲ ਹੀ ਵੱਖਰਾ ਸਾਰੇ ਮਹਾਂਦੀਪ ਦਾ ਹੀ। ਸੋ ਇਹ ਵੱਖਰੀਆਂ ਵੱਖਰੀਆਂ ਚੀਜ਼ਾਂ ਇੱਥੇ ਖਾਣ ਨੂੰ ਮਿਲਣਗੀਆਂ। ਵੱਖਰੀਆਂ ਮਿਲ ਜਾਣ ਤਾਂ ਵੀ ਚੰਗਾ, ਕਦੇ ਤਾਂ ਮਿਲਦੀਆਂ ਨਹੀਂ। ਜਿਵੇਂ ਕੇਲੇ ਆ, ਕੇਲੇ ਵੀ ਮੈਨੂੰ ਐਂ ਲੱਗੀ ਜਾਂਦਾ ਜਿਵੇਂ ਜਿਵੇਂ ਸ਼ਹਿਰ ਤੋਂ ਰਾਜਧਾਨੀ ਤੋਂ ਦੂਰ ਹੋਈ ਜਾਂਦੇ ਆ, ਕੇਲਿਆਂ ਦੀ ਇੱਧਰ ਕੇਲੇ ਗੱਪੇ ਦੇ ਫਲ ਫਰੂਟ ਇੱਧਰ ਨੂੰ ਘਟੀ ਜਾਂਦੇ ਆ। ਇੱਕ ਥਾਂ 'ਤੇ ਪਪੀਤੇ ਪਏ ਦੇਖੇ ਸੀ ਵਾਹਵਾ ਸਾਰੇ, ਬਾਕੀ ਹੋਰ ਕੁਛ ਨਹੀਂ ਦੇਖਿਆ ਇੱਧਰਲੇ ਪਾਸੇ। ਕੱਲ੍ਹ ਨੂੰ ਇੱਥੋਂ ਆਲੇਨ ਗੇਬਾ ਨਾਂ ਦੀ ਜਗ੍ਹਾ ਉੱਥੇ ਜਾਵਾਂਗੇ, ਪਰਸੋਂ ਸੋਡੋ, ਚੌਥੇ ਅਰਬਾ ਮਿੰਚ, ਫਿਰ ਓਮੋ ਵੈਲੀ। ਇਹੋ ਜਿਹੀਆਂ ਥਾਵਾਂ ਆਪਾਂ ਅਗਲੇ ਦਿਨਾਂ ਦੇ ਵਿੱਚ ਇਥੋਪੀਆ ਦੀਆਂ ਦੇਖਾਂਗੇ। ਮੰਨ ਕੇ ਚੱਲੀਏ ਮੋਟਾ ਮੋਟਾ ਤੱਕ ਜੀ ਆ ਵੀ 6-7 ਦਿਨ ਹਜੇ ਇਥੋਪੀਆ ਦੇ ਵਿੱਚ ਹੋਰ ਲੱਗਣਗੇ, ਫਿਰ ਆਪਾਂ ਇਥੋਪੀਆ ਤੋਂ ਕੀਨੀਆ ਵੱਲ ਨੂੰ ਦਾਖਲ ਹੋਵਾਂਗੇ। ਲੋਕਾਂ ਦਾ ਹਿਸਾਬ ਕਿਤਾਬ ਥੋੜ੍ਹਾ ਜਿਹਾ ਆਈ ਜਾਂਦਾ ਵੀ ਜਦੋਂ ਇਹਨਾਂ ਨਾਲ ਆਪਾਂ ਆਈ ਕੰਟੈਕਟ ਕਰ ਲੈਂਦੇ ਹਾਂ, ਵੀ ਹਰੇਕ ਨਾਲ ਅੱਖ ਮਿਲਾ ਲੈਂਦੇ ਹਾਂ, ਤਾਂ ਜਵਾਕ ਜੱਲੇ ਭੱਜੇ ਆਉਂਦੇ ਨੇ ਮਣੀ ਮਣੀ ਕਰਕੇ, ਜਵਾਕ ਵੀ ਅਤੇ ਵੱਡੇ ਵੀ। ਇਹ ਇਹਨਾਂ ਦੇ ਮਤਲਬ ਕਿ ਹੈਗੀ ਹੈ ਵੀ ਯਾਰ ਜੋ ਕੋਈ ਬਾਹਰੋਂ ਆਉਂਦਾ ਹੋ ਸਕਦਾ। ਅਸਲ ਦੇ ਵਿੱਚ ਇਸ ਰੂਟ 'ਤੇ ਅੰਗਰੇਜ਼ ਵੀ ਸਾਈਕਲਿੰਗ ਕਰਦੇ ਨੇ, ਕਾਇਰੋ ਟੂ ਕੇਪ ਟਾਊਨ। ਜਿਵੇਂ ਆਪਣੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਸਾਈਕਲਿੰਗ ਹੁੰਦੀ ਆ, ਉਸੇ ਤਰ੍ਹਾਂ ਇਹਨਾਂ ਦੇਸ਼ਾਂ ਵਿੱਚ ਵੀ ਲੰਮੀ ਸਾਈਕਲਿੰਗ ਕਰਨ ਲਈ ਲੋਕ ਆਉਂਦੇ ਨੇ। ਅਤੇ ਜਾਂ ਊਂ ਕਦੇ ਨਾ ਕਦੇ ਕੋਈ ਆਉਂਦਾ ਅਤੇ ਕਿ ਚਵਾਨੀ ਅਠਿਆਨੀ ਦਵਾਨੀ ਦੇ ਤੀ ਤਾਂ ਇਹਨਾਂ ਨਾਲ ਮੂੰਹ ਪੈ ਜਾਂਦਾ ਅਤੇ ਫਿਰ ਮੰਗਾ ਮੰਗਾਈ ਵਾਲਾ ਕੰਮ Africa ਦੇ ਵਿੱਚ ਵੱਡੇ ਪੱਧਰ 'ਤੇ ਚੱਲਦਾ। ਅਤੇ ਜੇ ਆਪਾਂ ਆਈ ਕੰਟੈਕਟ ਨਹੀਂ ਕਰਦੇ, ਚੁੱਪ ਕਰਕੇ ਪਾਸੇ ਲੰਘ ਜਾਂਦੇ ਹਾਂ ਤਾਂ ਲੰਘ ਜਾਓ, ਕੋਈ ਸਮੱਸਿਆ ਨਹੀਂ।
ਮਿਲਦੇ ਹਾਂ ਆਪਾਂ ਕੱਲ੍ਹ ਦੀ ਵੀਡੀਓ 'ਚ, ਕੱਲ੍ਹ ਦੇ ਸਫ਼ਰ ਦੇ ਨਾਲ। ਮੇਨ ਰੋਡ ਨੂੰ ਛੱਡ ਕੇ ਕੱਲ੍ਹ ਨੂੰ ਥੋੜ੍ਹਾ ਜਿਹਾ ਵਿੱਚ ਵਿਚਾਲੇ ਨੂੰ ਜਾਵਾਂਗੇ ਆਪਾਂ। ਉਹ ਇੱਕ ਨਵਾਂ ਨਵਾਂ ਤਜਰਬਾ ਹੋਊਗਾ। ਉੱਧਰ ਦਾ ਟੈਰਨ ਦੇਖਦੇ, ਸੜਕਾਂ ਦੇਖਦੇ ਹਾਂ, ਲੋਕਾਂ ਨੂੰ ਦੇਖਦੇ ਹਾਂ ਕੀ ਬਣਦਾ ਜੁੜਦਾ। ਅਤੇ ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਣੀ। ਮੈਨੂੰ ਬਹੁਤ ਵਧੀਆ ਲੱਗੀ ਜਾਂਦਾ ਮਾਹੌਲ ਜਿਹਾ, ਕਿਉਂਕਿ ਜਿਹੋ ਜਿਹਾ ਕੁਛ ਆਪਾਂ ਸੁਣਿਆ ਹੁੰਦਾ ਜਾਂ ਕਿੱਦਾਂ, ਉਹਦੇ ਨਾਲੋਂ ਕੁਛ ਵਧੀਆ ਮਿਲ ਰਿਹਾ ਹੁਣ ਤੱਕ Africa ਦੇ ਵਿੱਚ। ਅਤੇ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਅਤੇ ਆਪਣੇ ਮਿੱਤਰਾਂ ਬੇਲੀਆਂ ਨਾਲ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ।